ਜੰਤਾ ਫੂਲ ਦਾ ਨਿੜੇ ਲਗਭਗ 26 ਲੱਖ ਰੁਪਏ ਦੀ ਲਾਗਤ ਨਾਲ ਬਣੇ ਰੇਲਵੇ ਓਵਰ ਬ੍ਰਿਜ ਨੂੰ ਜਨਤਾ ਦੇ ਸਕੱਟ ਕਰਨ ਵਾਸਤੇ ਪਹੁੰਚੇ ਵਿਧਾਇਕਾ ਨੀਨਾ ਮਿੱਤਲ ਨੇ ਕੀਤਾ ਫੂਲ ਦਾ ਵਾਟਨ ਐਮ ਐਲ ਏ ਨੀਨਾ ਮਿੱਤ ਜਿੰਦਾਬਾਦ ਹਾਥਾ ਕਿਛੇ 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 ਆਏ ਪਿੱਛੇ ਪਿੱਛੇ ਨਾ ਐਮ ਐਲ ਏ ਸਾਹਮਣੇ ਦਿਖਣ ਦਿਓ ਥੋਏ ਪਿੱਛੇ ਜਾਓ ਪਿੱਛੇ ਸਾਹਮਣੇ ਦੇਖੋ ਇੱਕ ਵਾਰੀ ਮੈਮ ਰਾਨ ਜੀ ਰਾਨ ਜੀ ਸਾਰਿਆਂ ਵਾਸਤੇ ਹੀ ਕਰ ਰਹੇ ਆ ਯਾਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਟੀਮ ਨੂੰ ਪੀ ਡਬਲਯੂ ਟੀ ਦੀ ਟੀਮ ਨੂੰ ਆਰਾਧ ਆਪਣੀ ਇਸ ਸਟੇਨ ਨੂੰ ਸਾਰੇ ਟੀਮ ਨੂੰ ਬਹੁਤ ਬਹੁਤ ਮੁਾਰਕ ਜਿਨ੍ਹਾਂ ਨੇ ਦਿਨ ਰਾਤ ਲਾ ਕੇ ਕੰਮ ਕੀਤਾ ਵੀ ਭਾਈ ਇਹ ਪੁਲ ਜਲਦੀ ਸਟਾਰਟ ਕੀਤਾ ਜਾਵੇ ਸਾਰੇ ਬਧਾਈ ਦੇ ਮੌਕੇ ਐਮਐਲਏ ਨੀਨਾ ਮਿੱਤਰ ਜਿੰਦਾਬਾਦ ਐਮਐਲਏ ਨੀਨਾ ਮਿੱਤਰ ਜਿੰਦਾਬਾਦ ਭਾਈ ਤੁਸੀਂ ਵਿਗਾਟਨ ਕਰ ਰਹੇ ਹੋ ਕਾਫੀ ਸਮੇਂ ਤੋਂ ਚੜੀ ਜੀ ਸ਼ਹਿਰ ਵਾਸੀਆਂ ਦੀ ਮਾਨਸਿਕੀ ਹੈ ਨਾ ਮੈਡਮ ਦੇਖੋ ਇਹ ਪੁਲ ਨਾ ਚੱਲਣ ਕਰਕੇ ਸ਼ਹਿਰ ਵਾਸੀ ਬਹੁਤ ਸਫਰ ਕਰ ਰਹੇ ਸੀਗੇ ਤੇ ਮੈਂ ਇਹ ਕਹੂੰਗੀ ਅੱਜ ਉਹ ਦਿਹਾੜਾ ਆ ਗਿਆ ਜਿਹੜਾ ਇੱਥੋਂ ਦੀ ਮਾਰਕੀਟ 'ਚ ਔਰ ਆਸ-ਪਾਸ ਦੇ ਲੋਕਾਂ ਜਿਥੇ ਸਾਰੇ ਸਫ਼ਰ ਕਰਦੇ ਸੀ ਖੁਸ਼ੀ ਦਾ ਦਿਨ ਹੈ ਅੱਜ ਤੇ ਅੱਜ ਮੈਂ ਸਾਰਿਆਂ ਨੂੰ ਬਹੁਤ ਮੁਬਾਰਕਾਂ ਦਿੰਨੀ ਆ ਔਰ ਮੇਰੇ ਵੀਰਾਂ ਦਾ ਜਿਹੜੇ ਇੱਥੇ ਮਾਰਕੀਟ ਵਾਲੇ ਐ ਉਹਨਾਂ ਦਾ ਵੀ ਧੰਨਵਾਦ ਕਰਦੀ ਆ ਕਿ ਜਿਹੜਾ ਉਹਨਾਂ ਨੇ ਇੰਨਾ ਸਬਰ ਰੱਖਿਆ ਪਰ ਉਹਨਾਂ ਨੂੰ ਇੱਕ ਉਮੀਦ ਸੀ ਵੀ ਇਹ ਪੁਲ ਜ਼ਰੂਰ ਚੱਲੂਗਾ ਜਦੋਂ ਅਸੀਂ ਆਏ ਅਸੀਂ ਇਹ ਦੇਖਿਆ ਵੀ ਇਹ ਪੁਲ ਮਾਰਕੀਟ ਵਾਲੇ ਸਾਡੇ ਕੋਲ ਇਹ ਵੀ ਪੁਲ ਨਹੀਂ ਚੱਲ ਰਿਹਾ ਕਿਉਂ ਇਹਦਾ ਕੰਮ ਬੰਦ ਪਿਆ ਹੈ ਤਾ ਉੱਥੇ ਕੀ ਸਾਨੂੰ ਸਾਡੇ ਸਾਹਮਣੇ ਇਹ ਵੀ ਇੱਕ ਐਨਓਸੀ ਚਾਹੀਦੀ ਹੈ ਇੱਥੇ ਕੁਝ ਹਡਲਸ ਸੀਗੇ ਕੁਝ ਦਰਖਤ ਸੀਗੇ ਔਰ ਕੁਝ ਮੰਦਰ ਦਾ ਸੀਗਾ ਵਿੱਚ ਮੈਟਰ ਵੀ ਇਹ ਹਡਲ ਨੂੰ ਦੂਰ ਕਰਕੇ ਐਨਓਸੀ ਚਾਹੀਦੀ ਹੈ ਤਾਂ ਅਸੀਂ ਸਾਡੇ ਸਾਰੇ ਸਟਾਫ ਨੂੰ ਲੈ ਕੇ ਪੀਡਬਲਟੀ ਦੀ ਟੀਮ ਨੂੰ ਐਸਡੀਐਮ ਸਾਹਿਬ ਨੂੰ ਲੈ ਕੇ ਇਹ ਹਡਲਸ ਦੂਰ ਕੀਤੀਆਂ ਪਹਿਲਾਂ ਤੇ ਫਿਰ ਉਸ ਤੋਂ ਬਾਅਦ ਇਹ ਕੰਮ ਫਾਸਟ ਚੱਲਦਾ ਰਿਹਾ ਫਿਰ ਵੀ ਵਿੱਚ ਦੀ ਇਹ ਹੋ ਗਿਆ ਸੀ ਥੋੜੇ ਦਿਨ ਪਹਿਲਾਂ ਮਹੀਨਾ ਪਹਿਲਾਂ ਵੀ ਸ਼ਾਇਦ ਪੁਲ ਸ਼ੁਰੂ ਹੋ ਜੇ ਤਾਂ ਪਰ ਜਦੋਂ ਸਾਰੀ ਟੀਮ ਨੇ ਕਿਹਾ ਕਿ ਇਹਦਾ ਹਾਲੇ ਥੋੜਾ ਜਿਹਾ ਕੰਮ ਬਾਕੀ ਹੈ ਤਾ ਸਾਨੂੰ ਇਹ ਸੀ ਜਿੱਥੇ ਇੰਨਾ ਚਿਰ ਸਫਰ ਕੀਤਾ ਹੈ ਮਹੀਨਾ ਹੋਰ ਤੇ ਹੀ ਪਰ ਕੰਮ ਪ੍ਰੋਪਰ ਢੰਗ ਨਾਲ ਹੋਵੇ ਕੱਲ ਨੂੰ ਕਿਸੇ ਨੂੰ ਮੁਸ਼ਕਿਲ ਨਾ ਆਵੇ ਤਾਂ ਅੱਜ ਉਹ ਕੰਮ ਪੂਰਾ ਹੋ ਕੇ ਪੁਲ ਖੁੱਲਵੇ ਦੇਖੋ ਮੈਂ ਇੱਕ ਐਮ ਕਹਿਣਾ ਚਾਹੂੰਗੀ ਕਿ ਕੋਈ ਵੀ ਕੰਮ ਹੈ ਜੇ ਉਹਨਾਂ ਨੂੰ ਖੁਸ਼ੀ ਸੀ ਅੱਜ ਜਦੋਂ ਅਸੀਂ ਫੇਸਬੁੱਕ ਤੇ ਪਾ ਦਿੰਦੇ ਆ ਨਾ ਪਤਾ ਨਹੀਂ ਉਹਨਾਂ ਨੂੰ ਕੀ ਤਕਲੀਫ ਹੋ ਜਾਂਦੀ ਹੈ ਪਹਿਲਾਂ ਵੀ ਜਿਹੜਾ ਆਪਣਾ ਉੱਪਰ ਪੁਲ ਸੀਗਾ ਦੂਸਰਾ ਰਿਪੇਅਰ ਹੋਈ ਸੀ ਉਹਦੀ ਮੈਂ ਉਦੋਂ ਯੂਐਸਏ ਗਈ ਹੋਈ ਸੀ ਔਰ ਪੀਡਬਲਯੂਡੀ ਦੀ ਟੀਮ ਇਹ ਕਹਿ ਰਹੀ ਸੀ ਕਿ ਹਾਲੇ ਇਹ ਨਹੀਂ ਖੁੱਲ ਸਕਦਾ ਥੋੜਾ ਬੋਤਾ ਕੰਮ ਰਹਿੰਦਾ ਪਰ ਜਦੋਂ ਬਾਰਿਸ਼ ਹੋਈ ਤਾਂ ਅਸੀਂ ਇਹਨਾਂ ਨੂੰ ਕਿਹਾ ਵੀ ਦਿਨ ਰਾਤ ਕਰਕੇ ਇਹਨੂੰ ਪੂਰਾ ਕਰੋ ਬਾਰਿਸ਼ ਕਰਕੇ ਅੰਡਰਪਾਸ ਭਰ ਗਿਆ ਤਾਂ ਦਿੱਕਤ ਆ ਰਹੀ ਹੈ ਅਸੀਂ ਖੋਲਣਾ ਸੀ ਇਹਨਾਂ ਨੇ ਜਾ ਕੇ ਉੱਥੇ ਬਹੁਤ ੱੱਕਾ ਕੀਤਾ ੱੱਕਾ ਕਰਕੇ ਬੈਰੀਕੇਡ ਹਟਾਤੇ ਜੇ ਉੱਥੇ ਕੋਈ ਮਿਸ ਅਪਨਿੰਗ ਹੋ ਜਾਂਦੀ ਕੌਣ ਜ਼ਿੰਮੇਵਾਰੀ ਔਰ ਕੱਲ ਜਦੋਂ ਫੇਸਬੁੱਕ ਤੇ ਦੇਖ ਲਿਆ ਸੋਸ਼ਲ ਮੀਡੀਆ ਤੇ ਦੇਖ ਲਿਆ ਵੀ ਪੁਲ ਦਾ ਉਗਾਟਨ ਹੋ ਰਿਹਾ ਕੱਲ ਨੂੰ ਲੱਡੂ ਲੈ ਕੇ ਆਗੇ ਮੈਨੂੰ ਸੁਣਨ ਜੇ ਵੀ ਆਏ ਸੀ ਕ ਪਰ ਮੈਂ ਇਹ ਕਹਨੀ ਆ ਵੀ ਇਹ ਗੁੰਡਾਗਰਦੀ ਤੁਸੀਂ ਬਹੁਤ ਚਲਾ ਲਈ ਤਾਂ ਹੀ ਰਾਜਪੂਰੇ ਨੇ ਤੁਹਾਨੂੰ ਤੀਜੇ ਨੰਬਰ ਤੇ ਲਿਆ ਕੇ ਸੁੱਟਿਆ ਹੁਣ ਤੁਸੀਂ ਗੁੰਡਾਗਰਦੀ ਛੱਡ ਦਿਓ ਜੇ ਤੁਹਾਨੂੰ ਖੁਸ਼ੀ ਸੀ ਅੱਜ ਆਉਂਦੇ ਮੈਂ ਕਹਨੀ ਆ ਆਲ ਪਾਰਟੀਆਂ ਦਾ ਵੈਲਕਮ ਹੈ ਇਹ ਜਨਤਾ ਦਾ ਕੰਮ ਹੈ ਮੇਰਾ ਕੱਲੀ ਦਾ ਕੰਮ ਨਹੀਂ ਹੈ ਆਲ ਪਾਰਟੀਆਂ ਦੇ ਲੀਡਰ ਆਉਂਦੇ ਇੱਥੇ ਆਪਾਂ ਮਿਲ ਕੇ ਲੋਕਾਂ ਨੂੰ ਲੱਡੂ ਬਣਾਉਂਦੇ ਖੁਸ਼ੀਆਂ ਬਣਾਉਂਦੇ ਪਰ ਜਿਹੜੀ ਗੁੰਡਾਗਰਦੀ ਤੇ ਤੱਕਾ ਛਾਈ ਉਹ ਮੈਂ ਰਾਜਪੂਰੇ ਚ ਕਦੇ ਬਰਦਾਸ਼ਤ ਨਹੀਂ ਕਰੂੰਗੀ ਮੈਂ ਇਹ ਕਹਨੀ ਆ ਰਾਜਪੂਰੇ ਨੇ ਇਹ 5 ਸਾਲ ਮੈਨੂੰ ਦਿੱਤੇ ਆ ਦੂਸੀ ਜਿਹੜੀ ਗੁੰਡਾਗਰਦੀ ਕਰਨੀ ਸੀ ਬਹੁਤ ਕਰ ਲਈ ਲੋਕਾਂ ਨੂੰ ਧਮਕਾਇਆ ਡਰਾਇਆ ਕੁੱਟਿਆ ਲੁੱਟਿਆ ਜੋ ਕਰਨਾ ਸੀ ਆਪਦਾ ਪੂਰਾ ਕਰ ਲਿਆ ਇਹਨਾਂ ਦਾ ਤਾਂ ਕੱਲ ਉਹ ਹਾਲ ਸੀ ਕਹਿੰਦੇ ਤੂੰ ਕੌਣ ਮੈਂ ਖਾਮਕਾ ਵੀ ਤੂੰ ਐਵੇਂ ਆ ਕੇ ਇੱਥੇ ਤੁਸੀਂ ਇੱਥੇ ਆ ਕੇ ਮਾਹੌਲ ਖਰਾਬ ਕਰ ਰਹੇ ਹੋ ਤਾਂ ਮੈਂ ਧੰਨਵਾਦ ਕਰੂੰਗੀ ਸਾਡੇ ਪੁਲਿਸ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਬੜੀ ਅੱਛੀ ਤਰ੍ਹਾਂ ਉੱਥੇ ਸਾਰਾ ਕੰਮ ਸਾਰਾ ਸੁਲਟਿਆ ਇਹ ਮੈਟਰ ਨਹੀਂ ਤਾਂ ਇਹਨਾਂ ਦਾ ਪੂਰਾ ਕੱਲ ਇਹ ਸੀਗਾ ਕਿ ਅਸੀਂ ਗੁੰਡਾਗਰਦੀ ਕਰਨੀ ਹੈ ਗੁੰਡਾਗਰਦੀ ਰਾਜਪੁਰੇ ਚ ਨਹੀਂ ਬਰਦਾਸ਼ਤ ਹੋ ਮੈਡਮ ਜੀ ਇਸੇ ਇਲਾਕੇ ਦੇ ਵਿੱਚ ਇੱਕ ਪੁਰਾਣਾ ਬੱਸ ਸਟੈਂਡ ਵੀ ਹੈ ਉਹਦੇ ਬਾਰੇ ਵੀ ਸੋਚਿਆ ਵਿੱਚ ਬਿਲਕੁਲ ਜੀ ਪੁਰਾਣਾ ਬੱਸ ਸਟੈਂਡ ਵੀ ਚੱਲੂਗਾ ਸਾਰੀਆਂ ਰੌਣਕਾਂ ਇੱਥੇ ਵਾਪਸ ਆਣਗੀਆਂ ਮੈਂ ਇਹ ਕਹਿੰਨੀ ਆ ਵੀ ਕੱਲ ਮੈਂ ਸੁਣ ਰਹੀ ਸੀ ਮੈਂ ਜੀ ਐਨੇ ਪੈਸੇ ਲਿਆਇਆ ਉਹ ਲਿਆਂਦਾ ਸਾਨੂੰ ਅਸੀਂ ਕੋਈ ਆਸਾਨ ਨਹੀਂ ਕੀਤਾ ਸਾਨੂੰ ਚੁਣਿਆ ਲੋਕਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ ਅੱਜ ਮੈਂ ਨਲਾਸ ਦਾ ਕਟ ਮਨਜ਼ੂਰ ਕਰਾਇਆ ਮੈਂ ਕੋਈ ਆਸਾਨ ਨਹੀਂ ਕੀਤਾ ਪਬਲਿਕ ਨੇ ਮੇਰੇ ਤੇ ਉਮੀਦ ਕਰਕੇ ਕੰਮ ਕਰਵਾਇਆ ਵੀ ਇਹ ਕੰਮ ਹੋਣਾ ਚਾਹੀਦਾ ਤਾਂ ਅਸੀਂ ਉਹ ਕੰਮ ਕਰਵਾਇਆ ਜੇ ਤੁਸੀਂ ਇੱਕ ਕੰਮ ਕਰਕੇ ਆਸਾਨ ਕਰੀ ਜਾਓਗੇ ਲੋਕਾਂ ਤੇ ਤਾਂ ਮੈਂ ਹੀ ਕਹੂੰਗੀ ਵੀ ਫਿਟੇ ਲਾਂਦਾ ਤੁਹਾਡੇ ਇਹੋ ਜਿਹੇ ਲੋਕਾਂ ਤੇ ਜਿਹੜੇ ਕੰਮ ਕਰ ਕਰ ਤੁਸੀਂ ਆਸਾਨ ਕਰਦੇ ਹੋ ਅਸਾਂ ਦਾ ਜਿਵੇਂ ਤੁਸੀਂ ਆ ਇਦਾਂ ਵੱਡਾ ਤੋਹਫਾ ਦਿੱਤਾ ਜੀ ਰਾਜਪੁਰੇ ਨੂੰ ਕੋਈ ਹੋਰ ਵੱਡਾ ਤੋਹਫਾ ਮਿਲਣ ਦੀ ਆਸ ਹੈ ਜੀ ਕੋਈ ਬਿਲਕੁਲ ਜੀ ਧਮੋਲੀ ਫਟਕਾ ਕੋਲੇ ਅੰਡਰਪਾਸ ਵੀ ਮਨਜ਼ੂਰ ਹੋ ਚੁੱਕਿਆ ਉਹਦਾ ਟੈਂਡਰ ਲੱਗ ਰਿਹਾ ਹੈ ਉਹ ਵੀ ਜਲਦੀ ਸ਼ੁਰੂ ਹੋ ਜਾਊ ਦੇਖੋ ਜਿਦੋਂ ਅਸੀਂ ਰਾਜਪੁਰੇ ਚਾਏ ਸਾਨੂੰ ਸਭ ਤੋਂ ਪਹਿਲਾਂ ਲੋਕਾਂ ਨੇ ਕਿਹਾ ਜੀ ਬੱਸ ਸਟੈਂਡ ਜ਼ਰੂਰੀ ਹੈ ਇਹਨਾਂ ਨੇ ਤਾਂ ਬੱਸ ਸਟੈਂਡ ਖੰਡਰ ਬਣਾ ਰੱਖਿਆ ਸੀ ਇਹਨਾਂ ਨੂੰ ਇਹ ਸੀ ਵੀ ਉਹ ਜਗ੍ਹਾ ਅਸੀਂ ਵੇਚ ਦਾਂਗੇ ਇਹਨੂੰ ਅਨਸੇਫ ਡਿਕਲੇਅਰ ਕਰਵਾ ਕੇ ਵੇਚ ਦਾਂਗੇ ਪਰ ਉਹ ਬੱਸ ਸਟੈਂਡ ਅੱਜ ਪੂਰੇ ਰਾਜਪੁਰਾ ਦੀ ਕਿਰਪਾ ਨਾਲ ਰਾਜਪੁਰਾ ਦੇ ਲੋਕਾਂ ਦੀ ਮਿਹਨਤ ਨਾਲ ਬੱਸ ਸਟੈਂਡ ਚੱਲ ਰਿਹਾ ਹੈ ਉਸ ਤੋਂ ਬਾਅਦ ਸੰਦੀਪ ਜੀ ਕਈ ਵਾਰ ਕਰਦੇ ਇਹਨਾਂ ਨੇ ਕੀਤਾ ਸੀ ਕਵਰੇਜ ਵੀ ਜਿਹੜੀਆਂ ਆ ਹਸਪੀਟਲ ਤੇ ਐਸ ਡੀ ਐਮ ਆਫਿਸ ਦੀ ਪਰਚੀ ਸੀ ਉਹਦੇ ਨਾਲ ਲੋਕ ਬੜੇ ਪਰੇਸ਼ਾਨ ਸੀ ਅਸੀਂ ਉਹ ਪਰਚੀ ਬੰਦ ਕਰਾਈ ਪੂਰੇ ਪੰਜਾਬ ਚ ਕੱਲਾ ਰਾਜਪੁਰਾ ਹਲਕਾ ਹੈ ਜਿੱਥੇ ਪਰਚੀ ਨਹੀਂ ਲੱਗਦੀ ਪੂਰੇ ਪੰਜਾਬ ਚ ਪਰਚੀ ਲੱਗ ਰਹੀ ਹੈ ਪਰ ਅਸੀਂ ਲੋਕਾਂ ਨਾਲ ਵਾਦਾ ਕੀਤਾ ਸੀਗਾ ਉਸ ਤੋਂ ਇਲਾਵਾ ਹੁਣ ਪਾਣੀ ਦਾ ਪ੍ਰੋਜੈਕਟ ਸ਼ੁਰੂ ਹੋ ਰਿਹਾ ਜਿਹੜਾ ਪੁਰਾਣੇ ਰਾਜਪੁਰੇ ਦਾ ਇੱਥੇ ਫੁਵਾੜਾ ਚੌਂਕ ਤੋਂ ਲੈ ਕੇ ਗगन ਚੌਂਕ ਤੱਕ ਸਾਰੇ ਪਾਣੀ ਦੀ ਪਾਈਪ ਚੇਂਜ ਹੋ ਜੂ ਉਹ ਕਲੋਨੀਆਂ ਜਿੰਨਾ ਚ ਕਦੇ ਇੱਟ ਨਹੀਂ ਲੱਗੀ ਸੀ ਅੱਜ ਉਹ ਕਲੋਨੀਆਂ ਤੁਸੀਂ ਜਾ ਕੇ ਦੇਖੋ ਉਹ ਸੜਕਾਂ ਕਿੰਨੀਆਂ ਸੋਹਣੀਆਂ ਬਣ ਗਈਆਂ ਨੇ ਈਐਸਆਈ ਹਸਪੀਟਲ ਦਾ ਕੰਮ ਸ਼ੁਰੂ ਹੋ ਰਿਹਾ ਹੈ ਮਤਲਬ ਅਸੀਂ ਉਹ ਜੇ ਕੰਮ ਕਰ ਰਹੇ ਹਾਂ ਜਿਹਦੇ ਨਾਲ ਜਨਤਾ ਨੂੰ ਫਾਇਦਾ ਹੋਵੇ ਕੱਲਾ ਇਹ ਨਹੀਂ ਵੀ ਚਾਰ ਸੜਕਾਂ ਬਣਾ ਕੇ ਅਸੀਂ ਕਹੀਏ ਜੀ ਇਸਤਾ ਹਜ਼ਾਰ ਕਰੋੜ ਰੁਪਇਆ ਲਾਤਾ ਜਿਹੜਾ ਲੋਕਾਂ ਨੂੰ ਜੇ ਕੋਈ ਪੈਸਾ ਲੱਗਿਆ ਤਾਂ ਲੋਕਾਂ ਦਾ ਪੈਸਾ ਲੋਕਾਂ ਨੂੰ ਦਿਖੇ ਮੈਂ ਕਹਿੰਦੀ ਆ ਸਾਨੂੰ ਤਾਂ ਰਾਜਪੁਰੇ ਨੂੰ ਰਾਜਪੁਰੇ ਚੋਂ ਬਾਹਰ ਪੈਸਾ ਲਿਆਂ ਦੀ ਲੋੜ ਹੀ ਨਹੀਂ ਪਈ ਰਾਜਪੁਰਾ ਮਿਊਨਿਸਪੈਲਿਟੀ ਜੀ ਇੰਨਾ ਪੈਸਾ ਹੈ ਜਿੰਨੀ ਰਾਜਪੁਰੇ ਚ ਡਵੈਲਪਮੈਂਟ ਹੋ ਰਹੀ ਹੈ ਰਾਜਪੁਰੇ ਦੀ ਮਿਊਨਿਸਪੈਲਿਟੀ ਦੇ ਪੈਸੇ ਨਾਲ ਹੋ ਰਹੀ ਹੈ ਪਹਿਲਾਂ ਪੈਸਾ ਕਿੱਥੇ ਜਾਂਦਾ ਸੀਗਾ ਕਿਹਦੇ ਜੇਬਾਂ ਚ ਪੈਂਦਾ ਸੀ ਉਹ ਪੈਸਾ ਪਹਿਲਾਂ ਵੀ ਉਹੀ ਪੈਸਾ ਸੀ ਪਹਿਲਾਂ ਵੀ ਉਹੀ ਰਾਜਪੁਰਾ ਸੀ ਪਹਿਲਾਂ ਵੀ ਉਹੀ ਮਿਨਿਸਪੈਲਟੀ ਸੀ ਪਹਿਲਾਂ ਵੀ ਪ੍ਰਧਾਨ ਉਹਨਾਂ ਦਾ ਸੀ ਅੱਜ ਵੀ ਪ੍ਰਧਾਨ ਉਹਨਾਂ ਦਾ ਹੈ ਪਰ ਉਹ ਪੈਸਾ ਅੱਜ ਕਿਵੇਂ ਨਿਕਲ ਰਿਹਾ ਪਹਿਲਾਂ ਕਿਉਂ ਨਹੀਂ ਨਿਕਲਿਆ ਕੰਮ ਕਰਨ ਦੀ ਨੀਅਤ ਹੋਣੀ ਚਾਹੀਦੀ ਹੈ ਅਸੀਂ ਇੱਕੋ ਹੀ ਗੱਲ ਕਹਿ ਰਹੇ ਹਾਂ ਅਸੀਂ ਕੰਮ ਕਰਨ ਆਏ ਹਾਂ ਅਸੀਂ ਕੰਮ ਕਰਨੇ ਆ ਲੋਕਾਂ ਨੇ ਸਾਡੇ ਤੇ ਆਮ ਆਦੀ ਪਾਰਟੀ ਤੇ ਵਿਸ਼ਵਾਸ ਕਰਕੇ ਸਾਨੂੰ ਕੰਮ ਦੀ ਜ਼ਿੰਮੇਵਾਰੀ ਦਿੱਤੀ ਹੈ ਅਸੀਂ ਉਹ ਕਰ ਰਹੇ ਹਾਂ ਲੋਕਾਂ ਤੇ ਕੋਈ ਆਸਾਨ ਨਹੀਂ ਕਰ ਰਹੇ ਇਹ ਇੱਕ ਕਾਫੀ ਡੋਰ ਦਾ ਹੋਰ ਵੱਡਾ ਪ੍ਰੋਜੈਕਟ ਹੈ ਜੀ ਰਾਜਪੇਂਡ ਚੰਡੀਗੜ੍ਹ ਵਾਇਰ ਜੁੜਿਆ ਜਾਊਗਾ ਜੀ ਉਹ ਵੀ ਕੋਸ਼ਿਸ਼ ਉਹ ਵੀ ਲੱਗੇ ਹੋਏ ਆ ਜੀ ਅਸੀਂ ਜਿਹੜਾ ਮੈਂ ਉਸ ਦਿਨ ਵਿਧਾਨ ਸਭਾ ਚ ਕੁਐਸਚਨ ਚੁੱਕਿਆ ਸੀ ਜਿਹੜੀ ਮੇਨ ਲਾਈਨ ਆ ਰਹੀ ਹੈ ਮੇਨ ਰੋਡ ਆ ਰਹੀ ਹੈ ਹਾਈਵੇ ਉਹਨੂੰ ਨਲਾਸ ਮੰਦਰ ਨਾਲ ਕਿਵੇਂ ਵੀ ਜੋੜਿਆ ਜਾਵੇ ਕਿਉਂਕਿ ਨਲਾਸ ਮੰਦਰ ਜਿਹੜੀ ਮਾਨਕਪੁਰ ਵੱਲੋਂ ਨਿਕਲ ਕੇ ਆ ਰਹੀ ਹੈ ਕਿਉਂਕਿ ਨਲਾਸ ਮੰਦਰ ਸਾਡਾ ਇਤਿਹਾਸਿਕ ਮੰਦਰ ਹੈ ਮੇਰੀ ਦਿਲੀ ਇੱਛਾ ਹੈ ਵੀ ਉਸ ਨੂੰ ਹਾਈਵੇ ਤੇ ਲਿਆਂਦਾ ਜਾਵੇ ਹਾਈਵੇ ਨਾਲ ਜੋੜਿਆ ਜਾਵੇ ਕਿਉਂਕਿ ਭੋਲੇ ਬਾਬਾ ਨਹੀਂ ਕਰਨਾ ਹੈ ਜਿਹੜਾ ਇਹ ਪੁਲਾ ਜਿਹੜਾ ਉਥੇ ਕਟ ਮਨਜ਼ੂਰ ਕਰਾਇਆ ਉਹ ਵੀ ਮੈਂ ਕੁਛ ਨਹੀਂ ਆ ਬੋਲੇ ਬਾਬਾ ਦੀ ਕਿਰਪਾ ਨਾਲ ਹੋਇਆ ਤਾਂ ਮੇਰੇ ਮਨ ਦੀ ਤਮੰਨਾ ਹੈ ਤਾਂ ਮੈਨੂੰ ਪੂਰੀ ਉਮੀਦ ਹੈ ਬੋਲੇ ਬਾਬਾ ਉਹ ਵੀ ਪੂਰੀ ਕਰ ਲਿਓ ਅੱਜ ਦੇਖੋ ਅੱਜ ਪੁਲ ਚੱਲ ਗਿਆ ਫੇਰ ਉਸ ਤੋਂ ਬਾਅਦ ਬੱਸ ਸਟੈਂਡ ਵੀ ਚਲਾਵਾਂਗੇ ਤੇ ਹੋਰ ਵੀ ਲੋਕਾਂ ਨਾਲ ਫੇਰ ਅਸੀਂ ਮਿਲਾਂਗੇ ਇੱਥੋਂ ਦੇ ਮਹਿੰਦਰਗੰਜ ਮਾਰਕੀਟ ਦੇ ਵੀ ਉਹਨਾਂ ਨੂੰ ਕੀ ਕੀ ਸਹੂਲਤਾਂ ਚਾਹੀਦੀਆਂ ਹਰ ਸਹੂਲਤ ਦਿੱਤੀ ਜਾਊਗੀ ਔਰ ਮੈਂ ਕਹੂੰਗੀ ਇਹਨਾਂ ਨੂੰ ਸਪੈਸ਼ਲ ਸਹੂਲਤਾਂ ਦਿੱਤੀਆਂ ਜਾਣਗੀਆਂ ਇਹਨਾਂ ਤੋਂ ਪੁੱਛ ਕੇ ਕਿਉਂਕਿ ਇਹਨਾਂ ਨੇ ਬਹੁਤ ਸੰਤਾਪ ਚੱਲੇ ਹੈ